ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ।
ਵੇਲਾ ਆ ਗਿਆ ਖੁੱਡਾਂ ਹੱਥ ਪਾਉਣ ਦਾ। ਬਾਬਾ ਜੇ ਬੀਬੀ ਕੀ ਬਣਦਿਆ
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਇੱਕ ਜੂਨ ਹੈ ਤੇ ਉੱਥੇ ਦੋਸਤੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ VOTING ਚੱਲ ਰਹੀ ਹੈ ਤੇ ਉੱਥੇ ਦੋਸਤੋ ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਇੱਕ ਪਿੰਡ ਦੇ ਵਿੱਚ Bhai Amritpal ਸਿੰਘ ਜੀ ਦੇ ਲੱਗੇ ਬੂਥ ਦੇ ਉੱਪਰ ਜੋ ਸੰਗਤਾਂ ਦੇ ਵੱਲੋਂ ਮਠਿਆਈਆਂ ਵੰਡੀਆਂ ਜਾ ਰਹੀਆਂ ਤੇ Bhai Amritpal ਸਿੰਘ ਜੀ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਵੇਖਣ ਨੂੰ ਮਿਲ ਰਹੀ ਹੈ। ਉੱਥੇ ਦੋਸਤੋ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ। ਹੁਣ ਤੁਸੀਂ ਵੇਖੋ ਅੱਗੇ ਇਹ ਵੀਡੀਓ।
ਸਾਹਿਬ ਨੂੰ ਛਕਾ, ਸਾਹਿਬ ਨੂੰ ਜਕਾਰਾ ਛੱਡ ਇੱਕ।
ਬੋਲੇ ਸੋਨਿਹਾ। ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ।
ਵੇਲਾ ਆ ਗਿਆ ਖੁੱਡਾਂ ਹੱਥ ਪਾਉਣ ਦਾ। ਬਾਬਾ ਜੇ ਬੀਬੀ ਕੀ ਬਣਦਿਆ ਇਹਦਾ ਸਮਾਂ ਆ ਗਿਆ।